ਮੁਰਗਿਆ ਜਾਗ, ਕੁੱਕੜਾ ਜਾਗ, ਕੁੱਕੜੂੰ ਘੜੂੰ, ਕੁੱਕੜੂੰ ਘੜੂੰ। ਉੱਚੀ ਸਾਰੀ ਬਾਂਗ ਦੇ, ਕੁੱਕੜੂੰ ਘੜੂੰ, ਸਾਰੇ ਪਿੰਡ ਨੂੰ ਜਗਾ ਦੇ। ਹਾਲੀ ਨੇ ਬਲਦ ਜੋੜਨੇ ਐ, ਕਿਸੇ ਨੇ ਪਾਣੀ ਦੇ ਨੱਕੇ ਮੋੜਨੇ ਐ, ਸੁਆਣੀ ਨੇ ਮਧਾਣੀ ਪਾਉਣੀ ਐ, ਗਿਆਨੀ ਜੀ ਨੇ ਉੱਠ ਕੇ ਇਸ਼ਨਾਨ ਕਰਨਾ ਤੇ ਪਾਠ ਛੋਹਣਾ। ਤੇਰੀ ਬਾਂਗ ਤੋਂ ਹੀ ਸਵੇਰੇ ਦੇ ਹਨੇਰੇ ਨੇ ਅੰਗੜਾਈ ਭੰਨਣੀ ਐ। ਮੁਰਗਿਆ ਜਾਗ ਪੈ, ਬਾਂਗ ਦੇ ਉੱਚੀ ਸਾਰੀ, ਕੁੱਕੜੂੰ ਘੜੂੰ, ਕੁੱਕੜੂੰ ਘੜੂੰ। ਮੈਂ ਬਾਂਗ ਨਹੀਂ ਦੇਵਾਂਗਾ, ਮੇਰੀ ਬਾਂਗ ਦੀ ਹੁਣ ਕੋਈ ਲੋੜ ਨਹੀਂ। ਹਰ ਘਰ ਵਿੱਚ ਮਹਿੰਗੇ ਤੋਂ ਮਹਿੰਗੇ ਟਾਈਮ ਪੀਸ, ਫੋਨਾਂ ਦੇ ਅਲਾਰਮ ਟੁਣਕ ਰਹੇ ਨੇ। ਕੋਈ ਕਿਵੇਂ ਟੁਣਕਦਾ, ਕੋਈ ਕਿਵੇਂ। ਮੇਰੀ ਤਾਂ ਬਾਂਗ ਇੱਕੋ ਜਿਹੀ ਰਹੀ ਹਮੇਸ਼ਾ, ਕੁੱਕੜੂੰ ਘੜੂੰ, ਕੁੱਕੜੂੰ ਘੜੂੰ। ਅਲਾਰਮਾਂ 'ਚ ਸਾਜ਼, ਫੋਨਾਂ 'ਚ ਸਾਜ਼, ਵੰਨ ਸਵੰਨੇ ਸਾਜ਼, ਬੜੀਆਂ ਮਨਮੋਹਕ ਤੇ ਪਿਆਰੀਆਂ ਪਿਆਰੀਆਂ ਸੱਜਰੀਆਂ ਸੱਜਰੀਆਂ ਸੋਹਲ ਧੁਨਾਂ ਸਵੇਰੇ ਨੂੰ ਸੁਹਾਵਣਾ ਬਣਾਉਂਦੀਆਂ ਨੇ। ਨਹੀਂ ਮੁਰਗਿਆ, ਤੂੰ ਉੱਠ, ਜਾਗ, ਬਾਂਗ ਦੇ, ਕੁੱਕੜੂੰ ਘੜੂੰ। ਤੇਰੀ ਇਸ ਕੁੱਕੜੂੰ ਘੜੂੰ ਦਾ ਕੋਈ ਮੁਕਾਬਲਾ ਨਹੀਂ। ਤੇਰੀ ਬਾਂਗ ਅਰਬਾਂ ਦੇ ਮਹਿੰਗੇ ਅਲਾਰਮਾਂ ਤੇ ਫੋਨਾਂ ਦੇ ਸੁਰਾਂ ਜਿਹੀ ਘੰਟੀ ਚੋਂ ਪਤਾ ਨਹੀਂ ਕਿਤਨੀ ਵਧੇਰੇ ਮੁੱਲਵਾਨ ਹੈ, ਸੁੱਚੀ ਹੈ, ਸੱਚੀ ਹੈ, ਅਲੌਕਿਕ ਸਾਜ਼ ਤੇਰੀ ਬਾਂਗ 'ਚ ਮੁਰਗਿਆ, ਕੁੱਕੜੂੰ ਘੜੂੰ। ਭਾਈ ਸਾਹਿਬ, ਮੈਨੂੰ ਹਵਾ ਨਾ ਛਕਾਓ। ਨਹੀਂ ਮੁੱਲਵਾਨ ਮੇਰੀ ਆਵਾਜ਼, ਭੋਰਾ ਵੀ ਨਹੀਂ। ਹੁਣ ਦੀ ਸੁਆਣੀ ਘੜੇ ਵਿੱਚ ਮਧਾਣੀ ਪਾ ਕੇ ਹੱਥੀਂ ਦੁੱਧ ਰਿੜਕਣ ਦੀ ਲੋੜ ਨਹੀਂ ਮਹਿਸੂਸ ਕਰਦੀ। ਬਿਜਲੀ ਦੀਆਂ ਮਧਾਣੀਆਂ ਦੀ ਘੂੰ ਘੂੰ ਝੱਟ ਵਿੱਚ ਹੀ ਮੱਖਣ ਬਣਾ ਦਿੰਦੀ ਹੈ। ਲੋਕ ਤਾਂ ਲੱਸੀ ਰਿੜਕਣੋਂ ਵੀ ਹਟਦੇ ਜਾਂਦੇ ਨੇ। ਹਾਲੀ ਨੇ ਬਲਦ ਨਹੀਂ ਜੋੜਨੇ, ਬਲਦ ਘਰਾਂ ਚੋਂ ਕੱਢ ਦਿੱਤੇ ਗਏ ਨੇ। ਟਰੈਕਟਰ ਨਾਲ ਅੱਧੇ ਘੰਟੇ 'ਚ ਹੀ ਨਿਰੀ ਜ਼ਮੀਨ ਵਾਹੀ ਸੰਵਾਰੀ ਜਾਂਦੀ ਹੈ। ਪਾਣੀ ਵਾਲੀ ਬੰਬੀ ਦਾ ਬਟਨ ਮਰੋੜਨ ਦੀ ਦੇਰੀ ਕਿ ਝਟਪਟ ਮਿੰਟੋ ਮਿੰਟੀ ਸਾਰੇ ਵਾਹਣ ਪਾਣੀ ਹੀ ਪਾਣੀ ਨਾਲ ਭਰ ਜਾਂਦੇ ਨੇ। ਤੇ ਹਾਲੀ ਨੂੰ ਲੋੜ ਨਹੀਂ, ਪਾਲੀ ਨੂੰ ਲੋੜ ਨਹੀਂ ਮੇਰੀ ਕੁੱਕੜੂੰ ਘੜੂੰ ਦੀ। ਸੁਣ ਵੀਰਾ, ਗਿਆਨੀ ਜੀ ਤਾਂ ਕਈ ਵਾਰੀ ਬਿਨਾਂ ਨਹਾਤੇ ਹੀ ਪਾਠ ਕਰ ਲੈਂਦੇ ਨੇ। ਹੁਣ ਦੇ ਗਿਆਨੀ ਜੀ ਗੁਰੂ ਮਹਾਰਾਜ ਤੋਂ ਡਰਨੋਂ ਹਟ ਗਏ ਨੇ। ਹੁਣ ਸਵੇਰੇ ਦਾ ਹਨੇਰਾ ਮੇਰੀ ਬਾਂਗ ਨਾਲ ਅੰਗੜਾਈ ਨਹੀਂ ਭੰਨੇਗਾ, ਸਗੋਂ ਕਿਸੇ ਜ਼ਮੀਨ ਵਾਹੁਣ ਲਈ ਤੁਰੇ ਚੱਲੇ ਟਰੈਕਟਰ ਉੱਤੇ ਵੱਜ ਰਹੀ ਟੇਪ ਰਿਕਾਰਡ ਵਿਚਲਾ ਅਜੋਕਾ ਕੋਈ ਚਰਚਿਤ ਜਿਹਾ ਗੀਤ ਸਵੇਰੇ ਨੂੰ ਦਿਲਕਸ਼ ਬਣਾਵੇਗਾ। ਕੀ ਲੋੜ ਹੈ ਮੇਰੀ ਕੁੱਕੜੂੰ ਘੜੂੰ ਦੀ? ਮੈਨੂੰ ਕਿਉਂ ਜ਼ੋਰ ਦੇ ਰਿਹਾ ਬਾਂਗ ਦੇਣ ਲਈ? ਮੈਨੂੰ ਪਤਾ ਹੈ ਮੇਰੀ ਬਾਂਗ ਦੀ ਲੋਕਾਂ ਨੇ ਉੱਕਾ ਹੀ ਲੋੜ ਨਹੀਂ ਮਹਿਸੂਸ ਕੀਤੀ। ਮੈਂ ਬਾਂਗ ਨਹੀਂ ਦਿਆਂਗਾ, ਨਹੀਂ ਬੋਲਾਂਗਾ ਕੁੱਕੜੂੰ ਘੜੂੰ। ਮੈਨੂੰ ਨਾ ਆਖ ਕੁੱਕੜੂੰ ਘੜੂੰ ਵਾਸਤੇ, ਇਹ ਆਖ ਮੁਰਗਾ ਉਦਾਸ ਹੋ ਗਿਆ।